ਕੱਟੇ ਉਹ ਕਿਹੜੀਆਂ ਦਾ ਮਾਰਦੇ ਫਿਰਦੇ ਆ ਤੁਹਾਨੂੰ ਵੇਖ ਜੇ ਪਤਲੇ ਲੱਗਦੇ ਸਰ ਕੀ ਗੱਲ ਚਾਹੋਗੇ ਅੱਜ ਦਾ ਸਰਟੀਫਿਕੇਸ਼ਨ ਤੁਸੀਂ ਮਾਨਯੋਗ ਐਸਐਸਪੀ ਸਾਹਿਬ ਦੀ ਤਹਿਤਾਂ ਦੇ ਉੱਪਰ ਅੱਜ ਰੇਲਵੇ ਸਟੇਸ਼ਨ ਬਠਿੰਡਾ ਦੇ ਵਿੱਚ ਕੈਸੋ ਆਪਰੇਸ਼ਨ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਥਾਣਾ ਸਿਟੀ ਕੋਤਵਾਲੀ ਨਾਲਾ ਕਨਾਲ ਕਲੋਨੀ ਥਾਣਾ ਕੈਂਟ ਤੇ ਨਾਲ ਸਾਡੀ ARP ਦੀ ਟੀਮ ਨਾਲ ਐਂਟੀਸੈਪਟੇਸਟ ਟੀਮ ਡਾਕਸਕਵਰ ਦੀ ਟੀਮ ਸਾਰਿਆਂ ਨੂੰ ਲੈ ਕੇ ਸਾਡੇ ਵੱਲੋਂ ਅ ਸਪੈਸ਼ਲ ਟੀਮਾਂ ਬਣਾ ਕੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਮੇਨ ਪਰਪਸ ਹੈ ਜਿਹੜਾ ਜਿਹੜੇ ਪਾਰਕਿੰਗ ਦੇ ਵਿੱਚ ਵਹੀਕਲਸ ਲੱਗੇ ਹੁੰਦੇ ਨੇ ਉਹਨਾਂ ਦੀ ਐਂਟੀਸੈਪਟੇਸਟ ਚੈਕਿੰਗ ਕਰਵਾਉਣੀ ਜਾਂ ਜਿਹੜੇ ਪਲੇਟਫਾਰਮਸ ਉੱਪਰ ਕੋਈ ਕੋਈ ਚੀਜ਼ ਹੈਗੀ ਆ ਜਾਂ ਵਾਇਰਸ ਵਸਤੂ ਕਈ ਵਾਰੀ ਕੋਈ ਹੁੰਦੀ ਹੈ ਉਹਦੀ ਐਂਟੀਸੈਪਟੇਸਟ ਚੈਕਿੰਗ ਕਰਵਾਉਣੀ ਇਸ ਤੋਂ ਇਲਾਵਾ ਜਿਹੜੇ ਕੋਈ ਸ਼ੱਕੀ ਬੰਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਜੇਕਰ ਮਿਲਦਾ ਤਾਂ ਅਸੀਂ ਰੋਡਾਂਡਪ ਕਰਾਂਗੇ ਉਹਦੇ ਖਿਲਾਫ ਜਿਹੜੀ ਸੋ ਸਟੇਸ਼ਨ ਤੋਂ ਬਾਅਦ ਵੀ ਚੈਕਿੰਗ ਹੋਏਗੀ ਜੇ ਅਲੱਗ-ਅਲੱਗ ਸਟੇਸ਼ਨ ਦੇ ਅੰਦਰ ਹੀ ਆ ਜੀ ਸਾਡੇ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ 15 ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਜਗ੍ਹਾਾਂ ਦੇ ਉੱਪਰ ਵੱਖ-ਵੱਖ ਪ੍ਰੋਗਰਾਮ ਜਿਹੜੇ ਹੈਗੇ ਨੇ ਚੈਕਿੰਗ ਦੇ ਚਲਾਏ ਜਾ ਰਹੇ ਨੇ ਜਿਸ ਦੇ ਵਿੱਚ ਅਸੀਂ ਪਿਛਲੇ ਦਿਨੀ ਜੇਲ੍ਹ ਦੀ ਚੈਕਿੰਗ ਕੀਤੀ ਸੀਗੀ ਬੱਸ ਸਟੈਂਡ ਦੀ ਚੈਕਿੰਗ ਕੀਤੀ ਸੀਗੀ ਮਾਰਕੀਟ ਜਿਹੜੇ ਪਲੇਸਸ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਚੁੱਕੀ ਸੋਸ਼ਲ ਐਡਿਟ ਤੱਕ ਅੱਜ ਅਸੀਂ ਰੇਲਵੇ ਸਟੇਸ਼ਨ ਬਟੰਡਾ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ ਤੇ ਫਰਦਰ ਵੀ ਜਿਹੜੇ ਹੈਗੇ ਨੇ ਅਲੱਗ- ਉਸੇ ਦੋ ਦੋ ਬ੍ਰਾਮੜੀ ਵਗੈਰਾ ਕੋਈ ਹੋਈ ਹੈ ਜੀ ਕੋਈ ਦਿੱਤੇ ਉਪਰ ਚੈੱਕ ਕਰਿਆ ਕੋਈ ਬਿਲਕੁਲ ਡੈਫੀਨਿਟਲੀ ਜਦੋਂ ਅਸੀਂ ਪਿਛਲੀ ਵਾਰੀ ਕੈਸ ਆਪਰੇਸ਼ਨ ਚਲਾਇਆ ਸੀਗਾ ਜਿਹੜਾ ਈਗਲ ਆਪਰੇਸ਼ਨ ਸੀਗਾ ਉਹਦੇ ਵਿੱਚ ਸਾਡੀ ਜਿਹੜੀ ਮਕਦਮੇ ਦੇ ਅੰਦਰ ਰਜਿਸਟਰ ਹੋਏ ਸੀ ਡਰੱਗਸ ਦੀ ਬ੍ਰਾਮਦਗੀ ਹੋਈ ਸੀ ਸਿਮਿਲਰਲੀ ਜਿਹੜੀ ਅਸੀਂ ਬਸ ਸਟੈਂਡ ਚ ਚੈਕਿੰਗ ਕੀਤੀ ਜਦੋਂ ਇੱਕ ਸ਼ੱਕੀ ਮੋਟਰਸਾਈਕਲ ਤੋਂ ਮਿਲਿਆ ਸੀਗਾ ਜੋ ਚੋਰੀ ਦਾ ਮੋਟਰਸਾਈਕਲ ਬਾਅਦ ਚ ਵੈਰੀਫਿਕੇਸ਼ਨ ਨਿਕਲਿਆ ਸੀਗਾ ਸੋ ਇੱਥੇ ਵੀ ਅਸੀਂ ਜਿਹੜੀ ਹੈਗੀ ਹੈ ਪ੍ਰੋਪਰ ਤਰੀਕੇ ਨਾਲ ਚੈਕਿੰਗ ਕਰਾਂਗੇ ਜੋ ਵੀ ਚੀਜ਼ ਮਿਲੂਗੀ ਉਸ ਦੇ ਮੁਤਾਬਕ ਕੰਮਤੀ ਕਰਪੇ ਜੰਤਨਾਂ ਨੂੰ ਕੀ ਉਦੇਸ਼ ਹੈ ਡੈਫੀਨਿਟਲੀ ਜੇ ਦਾ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਚੀਜ਼ ਦਾ ਕੋਈ ਸ਼ਰਾਰਤੀ ਬੰਦਾ ਕਿਸੇ ਵੀ ਘਟਨਾ ਨੂੰ ਚਾਹਮ ਦੇਣ ਦੀ ਕੋਸ਼ਿਸ਼ ਕਰਦਾ ਹੈ ਜੇ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤਾਂ ਕਿ ਕਿਸੇ ਘਟਨਾ ਨੂੰ ਹੋਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹਨੂੰ ਬਚਾਇਆ ਜਾ ਸਕਦਾ ਸਰ ਕੁਝ ਬੰਦੇ ਇੰਫੋਰਮੇਸ਼ਨ ਦੇਣ ਤੋਂ ਡਰਦੇ ਆ ਮਤਲਬ ਕਿ ਉਹਨਾਂ ਨੂੰ ਮਤਲਬ ਜਿਹੜਾ ਹੈ ਨਾ ਟੌਰਚਰ ਕੀਤਾ ਜਾਂਦਾ ਹੈਗਾ ਉਹਨਾਂ ਵੱਲੋਂ ਉਨਾ ਬਾਰੇ ਕੀ ਤੁਹਾਨੂੰ ਜੀ ਸਾਡੇ ਵੱਲੋਂ ਜਿਹੜੇ ਸਪੈਸ਼ਲ ਨੰਬਰ ਚਲਾਏ ਗਏ ਨੇ ਗੁਪਤ ਨੰਬਰ ਸਹੀ ਸ਼ੇਅਰ ਕੀਤੇ ਹੋਏ ਨੇ ਜਿਹਦੇ ਉੱਪਰ ਕੋਈ ਵੀ ਬੰਦਾ ਜਿਹੜਾ ਹੈਗਾ ਇਨਫੋਰਮੇਸ਼ਨ ਸ਼ੇਅਰ ਕਰਦਾ ਤਾਂ ਉਹਦੇ ਬਾਰੇ ਕਿ ਜਿਹੜੀ ਹੈਗੀ ਪਛਾਣ ਗੁਪਤ ਰੱਖੀ ਜਾਂਦੀ ਹੈ ਸੋ ਜੇਕਰ ਕੋਈ ਬੰਦਾ ਸਾਹਮਣੇ ਦੱਸਣਾ ਨਹੀਂ ਚਾਹੁੰਦਾ ਤਾਂ ਸਾਡੇ ਚਿਰ ਉਹਨਾਂ ਨੰਬਰਸ ਦੇ ਉੱਪਰ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਜੀ